ਹਾਂਜੀ ਸਸਰੀ ਕਾਲ ਜੀ ਤੁਹਾਡਾ ਸਵਾਗਤ ਹੈ ਫੜੇ ਕੈਂਡ ਦੇ ਵਲੌਗ ਦੇ ਵਿੱਚ ਆਪਾਂ ਲਾਤੀਆਂ ਸਿਆਲ ਦੀਆਂ ਸੋਹਣੀਆਂ ਕਰੋ ਚੈੱਕ ਪਹਿਲਾਂ ਇਧਰੋਂ ਹੱਪ ਕਰਨੇ ਸਟਾਰਟ ਤੇ ਇਧਰ ਦੇਖੋ ਆਪਾਂ ਲਾਦਾ ਕੀ ਲਾ ਦਤਾ ਤੁਹਾਨੂੰ ਪਤਾ ਹੀ ਹੈ ਫਿਰ ਕੀ ਲਾ ਦਤਾ ਵੋ ਜੋ ਕੀ ਲਾ ਦਤਾ ਹੈ ਪਲਕ ਲਾਤੀ ਪਲਕ ਕਰੋ ਚੈੱਕ ਤੇ ਇਧਰ ਆਪਾਂ ਲਾਦੀ ਮੇਥੀ ਕਰੋ ਚੈੱਕ ਗੱਲ ਐਨ ਓਕੇ ਰਿਪੋਰਟ ਹੋਈ ਪਈ ਐ ਤੇ ਆ ਇਧਰ ਆਪਾਂ ਗੰਡਿਆਂ ਦੇ ਕੰਨ ਲਾ ਦਿੱਤਾ ਹੈ ਤੇ ਆਂ ਕਿਆਰੀਆਂ ਵੱਰ ਗਈਆਂ ਤੇ ਇਧਰ ਜੋ ਗੰਡਿਆਂ ਦੇ ਕੰਨ ਲੈ ਕੇ ਆਵਾਂਗੇ ਤੇ ਲਾ ਦਾਂਗੇ ਤੇ ਅੱਗੇ ਤੁਹਾਨੂੰ ਦਿਖਾਉਨੇ ਆ ਆ ਆਪਣਾ ਮਰੂਦ ਦਾ ਬੂਟਾ ਮਰੂਦ ਲੱਗੀ ਜਾਂਦੇ ਨੇ ਕਰੋ ਚੱਕ ਤੁਹਾਨੂੰ ਦਿਖਾਉਨੇ ਰੋਹੀਓ ਆਓ ਕਰੋ ਸ਼ੱਕ ਮਰੂਦ ਗੱਲ ਓਕੇ ਰਿਪੋਰਟਾਂ ਆ ਗਈਆਂ ਆ ਇਧਰ ਆਪਣੇ ਅੰਗੂਰਾਂ ਦੀ ਵੇਲ ਚੱਕ ਰੋ ਵਾਵਾ ਟਾਈਮ ਵੀ ਲਾਈ ਏ ਹੁੰਦੇ ਨਹੀਂ ਪੈਗੀ ਆ ਕਰੋ ਯੱਕ ਆਪਣੇ ਅੰਗੂਰਾਂ ਦੀ ਵੇਲ ਮਿੱਤਰੋ ਹਾਂ ਅਗੇ ਤੁਹਾਨੂੰ ਚੰਗੇ ਆ ਗਿਆ ਆਪਣਾ ਗਜਰਾ ਕਰੋ ਇਧਰ ਲੱਗੀਆਂ ਜਮੂਰੀਆ ਕਰੋ ਚੱਕ ਆਪਣੀਆਂ ਮੈਂ ਨੇੜੇ ਕੋ ਖਾਦੋ ਮੂਰੀਆਂ ਓਕਰ ਪਟੀਆਂ ਉਧਰ ਆਪਣਾ ਪਪੀਤੇ ਦਾ ਬੂਟਾ ਲੱਗਾ ਹੈ ਕਰੋ ਚੱਕ ਤੇ ਇਧਰ ਆਪਣੇ ਲੱਗਿਆ ਬਤਾਉ ਓ ਕਰੋ ਚੱਕ ਬਤਾਉ ਲੱਗਿਆ ਹੀ ਨਹੀਂ ਤੇ ਉਧਰ ਆਪਣਾ ਲੱਗਾ ਮਸੰਮੀ ਕਾ ਬੂਟਾ ਆਲ ਗਿਆ ਆਪਣੀ ਸੰਤਰੇ ਦਾ ਬੂਟਾ ਇਹ ਸੁੱਕ ਗਿਆ ਈ ਤੇ ਕਰੋ ਚਾ ਕਮੜਾ ਮੋਟਾ ਮਰੂਦੋ ਮਰੂਦ ਹੋ ਜਾਣਾ ਕੰਮ ਕਰੋ ਚੱਕ ਮਰੂਦ ਹੀ ਤੁਸੀਂ ਕਮੈਂਟ ਕਰਕੇ ਦੱਸਿਓ ਕਦੋਂ ਤੱਕ ਫਬੀਤੇ ਲੱਗ ਜਾਣਗੇ ਜਦੋਂ ਅਸੀਂ ਤੋੜਾਂਗੇ ਖਾਵਾਂਗੇ ਤੇ ਤੁਸੀਂ ਦੱਸ ਦਿਓ ਉਹਨੂੰ ਕਮੈਂਟ ਕਰਕੇ ਅਹੀ ਇੱਕ ਹੀ ਮਸੰਮੀ ਤੋੜੀਗੀ ਮਸੰਮੀ ਵਾਲੇ ਬੂਟੇ ਦਾ ਫਿਰ ਉਹ ਝੜ ਗਏ ਪੱਤੇ ਪੁੱਤੇ ਫਿਰ ਸੁੱਕ ਗਿਆ ਹੀਗਾ ਫੋਣ ਫੁੱਟਿਆ ਕਿਤੇ ਯਾ ਤੇ ਹਮਗਾ ਤਨੁਖ ਖਾਉਣੇ ਗੱਲ ਬਾਤ ਓਕਰ ਪਟਾਈਆਂ ਨਹੀਂ ਆ ਆਪਣੀਆਂ ਲੱਗੀਆਂ ਮਰਚਾਂ ਕਰੋ ਚਾਹਤ 3 4 ਬਟੇ ਉਧਰ ਵੀ ਲੱਗੇ ਹੋਣੇ ਬੂਟੇ ਤੇ ਇਹ ਹਣ ਫਿਰ ਝੜ ਗੀਆਂ ਫਿਰ ਜਦੋਂ ਰੋਤਾ ਵਗੇ ਤਾਂ ਲੱਗਣੀਆਂ ਮਰਚਾਂ ਮਰਚ ਕੰਮ ਆਣਾ ਹੈ ਸੁਰੀ ਦਾ ਸੁਰੀ ਹੋਣਾ ਗੱਲ ਬਾਤ ਓਕੇ ਨੇ ਇਧਰ ਆਪਣੀ ਗੋਭੀ ਕਰੋ ਚੱਕ ਗੋਭੀ ਕਰਾਉ ਮੜੀ ਗਿਆ ਯਾਰ ਅੰਕ ਚੱਕ ਇੱਕ ਕਰੋ ਚੱਕ ਬਣੀਆਂ ਦੇ ਫਿਰ ਫੁੱਲ ਤਾਂ ਮੈਂ ਫਿਰ ਗੱਲਬਾਤ ਬਣ ਜਾਂਦੀ ਇਧਰ ਆਪਣੀ ਤੁਲਸੀ ਕਰੋ ਚੱਕ ਕਰੋ ਚੱਕ ਤੁਲਸੀ ਤੁਲਸੀ ਆ ਰੱਖ ਕੰਮ ਮਰਚਾ ਇਧਰ ਵੀ ਲਾ ਦਿੱਤੀਆਂ ਇਹ ਕਿਉਂ ਗੱਲਬਾਤ ਬਣਾ ਦੇਣੀ ਹੈ ਇਧਰ ਆਪਣਾ ਗੰਨੇ ਚੈੱਕ ਕਰੋ ਗੰਨੇ ਕੰਮ ਗੰਨੇ ਗੰਨੇ ਇੱਧਰ ਆਪਣੇ ਗੰਨੇ ਚੈੱਕ ਕਰੋ ਮਤਲਬ ਵੱਡੇ ਵੱਡੇ ਗੰਨੇ ਕਾਂ ਬਣੀਵੇ ਗੱਲ ਬਾਤ ਤੇ ਇਧਰ ਗੋਭੀ ਚ ਕਰੋ ਚੱਕਣੇ ਕਿੰਨੀ ਕਿਈ ਗੋਭੀ ਤੇ ਇਧਰ ਹਲਦੀ ਚੱਕ ਆਪਾਂ ਇਧਰ ਵੀ ਗੋਭੀ ਲਾਤੀ ਤੇ ਇਧਰ ਵੀ ਗੋਭੀ ਲਾ ਰਹੀ ਹਾਂ ਇਧਰ ਆਪਾਂ ਲੱਗੀ ਹਲਦੀ ਕਰੋ ਚੱਕ ਹਲਦੀ ਕਮ ਹਲਦੀ ਹਲਦੀ ਹੋਇਆ ਪਿਆ ਇਧਰ ਆਹ ਕਰੋ ਚੱਕ ਆਪਾਂ ਕੀ ਲਾਇਆ ਟਮਾਟਰ ਲੱਗੇ ਨੇ ਆਪਣੇ ਟਮਾਟਰ ਕਮ ਟਮਾਟਰ ਟਮਾਟਰ ਹੋਇਆ ਪਿਆ ਮੇਥੀ ਆ ਮੇਥੀ ਆਪਣਾ ਨਾਰਚ ਕਰੋ ਚੈੱਕ ਦਾ ਵਿਚਾਲੇ ਫਸ ਗਿਆ ਹਏ ਕਾਂਦੇ ਗੰਨੇਆਂ ਦੇ ਕਾਂਦੇ ਨੇ ਉਹ ਚਾਲੇ ਫਸ ਗਿਆ ਤੇ ਇਧਰ ਕਰੋ ਚੱਕ ਮੇਥੀ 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 ਆਵਿਆ ਹੈ ਇਧਰ ਕਰੋ ਚੱਕ ਮੇਥੀ ਨਹੀਂ ਇਹ ਯਹਾਂ ਪਰ ਵੀ ਕਰੋ ਚੱਕ ਮੇਥੀ ਉਹ ਸਹੀ ਹਾਲ ਚਾਲ ਦੀ ਆ ਕਰੋ ਚੈਕ ਤਾਂ ਬੜੀਆਂ ਸਭੀਆਂ ਸਭੀਆਂ ਲੱਗੀਆਂ ਆਈਆਂ ਐ ਖਰੀਆ ਖਰੀਆ ਲੀਓਈ ਪਈ ਆ ਵੇਖੋ ਆਪਣਾ ਕੀ ਲੱਗਾ ਸੂਰੇ ਲੱਗੇ ਹੋਏ ਨੇ ਗੱਲ ਵਾ ਤਾਂ ਬਣੀ ਬਈ ਮੌਲ 1 ਨੰਬਰ ਬਣਿਆ ਰਿਹਾ ਐ ਉੱੱਗੇ ਰਿਪੋਰਟ ਲਈ ਆਪਾਂ ਤੁਹਾਨੂੰ ਸਬਜ਼ੀਆਂ ਸੁਬਜ਼ੀਆਂ ਦੇ ਖਾ ਦੇ ਤਿਆਂ ਦੇ ਆ ਗਾਂ ਤੁਹਾਨੂੰ ਖਾਉਂਦੇ ਮੌਲ ਚਾਰ ਐਦਾਂ ਆਪਣੇ ਪਾਕੀਆਂ ਪਈਆਂ ਜਾਂ ਕਰੋ ਚੱਕ ਤੇ ਆਪਾਂ ਵੱਡਾ ਕਟਾ ਵੇਚ ਦਿੱਤਾ ਤੇ ਆ ਜਾਂਦਾ ਹਣਾ ਪੈਂਦੇ ਤੇ ਪੱਠੇ ਲੈ ਕੇ ਆਉਨੇ ਆ ਵੀ ਆਪਣਾ ਸਰਾ ਛੋਟਾ ਮੈਂ ਗੱਲਬਾਤ ਐਂਡੀ ਜਿੰਨੇ ਮਿਲਣਾ ਮੇਲੂ ਮੀਰ ਭਰਾ ਨਾਲ ਤੇ ਇਧਰ ਅਮੀ ਬੱਚੀ ਆਈ ਗੱਲ ਬਾਤ ਬਣੀ ਪਈ ਐ ਇਹ ਸਾਡਾ ਅੱਜ ਦਾ ਵਲੌਗ ਤੇ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਵੀ ਲਾਈਕ ਕਰੋ ਸ਼ੇਅਰ ਕਰੋ ਤੇ ਕਮੈਂਟ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ ਤੇ ਇੱਕ ੱਤੇ ਦਾ ਮੂੰਹ ਵੇਖ ਕੇ ਜਾਵੇਗੀ